ਸੋ ਨਿਰਭੈ ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਾਡੇ ਸਤਿਕਾਰਯੋਗ ਵੀਰ ਪਹੁੰਚੇ ਨੇ, ਭਾਈ ਸਾਹਿਬ ਭਾਈ ਵਿਜੇ ਜੱਸਲ ਜੀ, ਰਮਨ ਜੀ, ਬੁੱਢਾ ਰਾਮ ਜੀ, ਪਵਨ ਜੀ, ਪ੍ਰਿੰਸ ਜੀ ਤੇ ਨਾਲ ਜਿਹੜੇ ਸਾਥੀ ਵੀਰ ਪਹੁੰਚੇ ਨੇ। ਤੇ ਮੁਕੇਰੀਆਂ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜਿਹੜਾ ਇਸ ਵਾਰ ਵੀ ਅ, ਮਹਾਨ ਸੰਤ ਸੰਮੇਲਨ ਜਿਹੜਾ ਕਰਵਾਇਆ ਜਾ ਰਿਹਾ, ਇੱਕੀਵਾਂ ਸੰਤ ਸੰਮੇਲਨ ਹੈ ਸਾਧ ਸੰਗਤ ਜੀ। ਤੇ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਜਿਹੜੇ ਲੜੀਵਾਰ ਜਾਪ ਜਿਹੜੇ ਹੋਣਗੇ ਤੇ ਨਾਲ ਹੀ ਸੰਗਤਾਂ ਨੂੰ ਦਰਸ਼ਨ ਦੀਦਾਰ ਦੇਣ ਦੇ ਲਈ ਸਾਡੇ ਬੜੇ ਸਤਿਕਾਰਯੋਗ ਅ, ਧੰਨ ਧੰਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਪਹੁੰਚ ਰਹੇ ਨੇ। ਤੇ ਆਓ ਆਪਾਂ ਰਲ ਮਿਲ ਕੇ ਮਹਾਂਪੁਰਸ਼ਾਂ ਦੇ ਦਰਸ਼ਨ ਦੀਦਾਰ ਕਰੀਏ, ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਨਾਲ ਜੁੜੀਏ। ਤੇ ਜਿਹੜਾ ਸੰਤ ਸੰਮੇਲਨ ਹੈ ਸਾਧ ਸੰਗਤ ਜੀ, ਕਥਾਵਾਚਕਾਂ ਵੱਲੋਂ, ਸਿੰਗਰਾਂ ਵੱਲੋਂ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੀ ਉਸਤਤ ਜਿਹੜੀ ਕੀਤੀ ਜਾਵੇਗੀ। ਆਪ ਜੀਆਂ ਨੇ ਹਾਜ਼ਰੀ ਭਰ ਕੇ ਮਹਾਰਾਜ ਜੀ ਦੀ ਪਾਵਨ ਅੰਮ੍ਰਿਤ ਬਾਣੀ ਦੀਆਂ ਵਿਚਾਰਾਂ ਜਿਹੜੀਆਂ ਸਰਵਣ ਕਰਨੀਆਂ ਨੇ ਤੇ ਆਪਣੇ ਜੀਵਨ ਨੂੰ ਜਿਹੜਾ ਸਫਲ ਬਣਾਉਣਾ ਹੈ। ਆਓ ਰਲ ਮਿਲ ਕੇ ਆਪਾਂ ਇਸੇ ਤਰ੍ਹਾਂ ਰਵਿਦਾਸੀਆ ਧਰਮ ਦਾ ਜਿਹੜਾ ਅ, ਪ੍ਰਚਾਰ ਜਿੰਨਾ ਹੋ ਸਕੇ ਕਰਦੇ ਰਹੀਏ। ਇਹ ਜਿਹੜੇ ਵੀਰ ਆਏ ਨੇ, ਵਧਾਈ ਦੇ ਪਾਤਰ ਨੇ ਤੇ ਇਸੇ ਤਰ੍ਹਾਂ ਆਪਾਂ ਰਲ ਮਿਲ ਕੇ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਨਾਲ ਜੁੜਦੇ ਰਹੀਏ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਜੀ।